ਜੇਕਰ ਤੁਹਾਡਾ ਬੈਂਕ ਵਿੱਚ ਖਾਤਾ ਹੈ ਜਾਂ ਫਿਰ ਤੁਸੀਂ ਸੀਨੀਅਰ ਸਿਟੀਜ਼ਨ ਹੋ, ਤਾਂ ਤੁਹਾਡੇ ਪਰਿਵਾਰ ਵਿੱਚ ਕੋਈ ਬਜ਼ੁਰਗ ਮੈਂਬਰ ਹੈ, ਤਾਂ ਬੈਂਕ ਅਕਾਊਂਟ ਵਿੱਚ ਨੋਮੀਨੇਸ਼ਨ ਯਾਨੀ ਕਿ ਨਾਮਜ਼ਦਗੀ ਨੂੰ ਲੈ ਕੇ RBI ਵੱਲੋਂ ਕੀਤੇ ਗਏ ਤਾਜ਼ਾ ਬਦਲਾਅ ਤੁਹਾਡੇ ਲਈ ਬਹੁਤ ਕੰਮ ਦੇ ਨੇ। ਹੁਣ ਖਾਤਾਧਾਰਕ ਇੱਕ ਬੈਂਕ ਖਾਤੇ ਵਿੱਚ 4 ਨਾਮਜ਼ਦ ਜੋੜ ਸਕਦੇ ਨੇ। ਨਵੇਂ ਨਿਯਮਾਂ ਦੇ ਮੁਤਾਬਿਕ ਹੁਣ ਬੈਂਕ ਜਾਂ ਨਿਵੇਸ਼ ਖਾਤੇ ਵਿੱਚ 4 ਨਾਮਜ਼ਦ ਵਿਅਕਤੀਆਂ ਦੇ ਨਾਂ ਜੋੜਨਾ ਹੁਣ ਜ਼ਰੂਰੀ ਹੋ ਗਿਆ। ਨਾਮਜ਼ਦ ਉਹ ਵਿਅਕਤੀ ਹੁੰਦਾ ਹੈ ਜੋ ਖਾਤਾ ਧਾਰਕ ਦੇ ਇਸ ਦੁਨੀਆ ਨੂੰ ਛੱਡਣ ਤੋਂ ਬਾਅਦ ਜਮ੍ਹਾਂ ਰਕਮ ਪ੍ਰਾਪਤ ਕਰਨ ਦਾ ਅਧਿਕਾਰ ਰੱਖਦਾ ਹੈ। ਅਜਿਹਾ ਕਰਨ ਨਾਲ ਪਰਿਵਾਰ ਨੂੰ ਲੰਬੀ ਕਾਨੂੰਨੀ ਪ੍ਰਕਿਰਿਆ ਵਿੱਚੋਂ ਨਹੀਂ ਗੁਜ਼ਰਨਾ ਪੈਂਦਾ ਤੇ ਬੈਂਕ ਸਿੱਧੇ ਹੀ ਉਸ ਵਿਅਕਤੀ ਨੂੰ ਪੈਸਾ ਟ੍ਰਾਂਸਫਰ ਕਰ ਦਿੰਦਾ ਹੈ ਜੋ ਕਿ ਉਸ ਰਾਸ਼ੀ ਦਾ ਹੱਕਦਾਰ ਹੁੰਦਾ ਹੈ। ਇਸ ਦੇ ਨਾਲ ਪਰਿਵਾਰ ਨੂੰ ਆਰਥਿਕ ਮਦਦ ਮਿਲਣ ਵਿੱਚ ਦੇਰੀ ਨਹੀਂ ਹੁੰਦੀ। ਤੇ ਪੁਰਾਣੇ ਨਿਯਮਾਂ ਦੇ ਮੁਤਾਬਕ ਜੇਕਰ ਨਾਮਜ਼ਦ ਵਿਅਕਤੀ ਉਪਲਬਧ ਨਹੀਂ ਹੁੰਦਾ ਤਾਂ ਜਮ੍ਹਾਂ ਜਾਇਦਾਦ ਲਈ ਵਾਰਸਾਂ ਨੂੰ ਕਾਨੂੰਨੀ ਪ੍ਰਕਿਰਿਆ ਵਿੱਚੋਂ ਲੰਘਣਾ ਪਵੇਗਾ। ਜੇ ਵਸੀਅਤ ਹੈ ਤਾਂ ਇਹ ਪਰੇਸ਼ਾਨੀ ਘਟ ਸਕਦੀ ਹੈ। ਦੱਸ ਦਈਏ ਕਿ RBI ਨੇ ਹਾਲੀਆ ਹੀ ਬਦਲਾਅ ਅਨੁਸਾਰ ਹੁਣ ਖਾਤਾਧਾਰਕ ਇੱਕ ਬੈਂਕ ਖਾਤੇ ਵਿੱਚ ਵੱਧ ਤੋਂ ਵੱਧ 4 ਨਾਮਜ਼ਦ ਜੋੜ ਸਕਦੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਫਿਕਸ ਡਿਪੋਜ਼ਿਟ ਯਾਨੀ ਕਿ FD, ਪਹਿਲਾਂ FD ਲਈ ਸਿਰਫ ਇੱਕ ਨਾਮਜ਼ਦ ਦੀ ਇਜਾਜ਼ਤ ਸੀ, ਪਰ ਹੁਣ ਇਸ ਵਿੱਚ 4 ਨਾਮਜ਼ਦ ਬਣਾਏ ਜਾ ਸਕਦੇ ਨੇ ਅਤੇ ਹਰ ਨਾਮਜ਼ਦ ਦੀ ਜੋ ਹੈ ਹਿੱਸੇਦਾਰੀ ਵੀ ਤੈਅ ਕੀਤੀ ਜਾ ਸਕਦੀ ਹੈ। ਤੇ ਹਿੱਸੇਦਾਰੀ ਤੈਅ ਕਰਨ ਬਾਰੇ ਦੱਸ ਦਈਏ ਕਿ ਨਾਮਜ਼ਦਾਂ ਦੀ ਕੁੱਲ ਹਿੱਸੇਦਾਰੀ ਜੋ ਹੈ 100% ਹੋਣੀ ਚਾਹੀਦੀ ਹੈ। ਬਰਾਬਰ ਹਿੱਸੇ ਲਈ ਜੁਆਇੰਟ ਨਾਮਜ਼ਦਗੀ ਚੁਣਨੀ ਚਾਹੀਦੀ ਹੈ ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਇੱਕ ਤੋਂ ਬਾਅਦ ਦੂਜਾ ਹੱਕਦਾਰ ਹੋਵੇ ਤਾਂ ਸਕਸੈਸਿਵ ਜਾਂ ਫਿਰ ਕ੍ਰਮਵਾਰ ਨਾਮਜ਼ਦਗੀ ਦਾ ਵਿਕਲਪ ਚੁਣੋ। ਤੇ ਇਸ ਦੇ ਨਾਲ ਹੀ ਜਾਣਕਾਰੀ ਦੇ ਦਿੰਦੇ ਹਾਂ ਕਿ ਨਾਮਜ਼ਦ ਦੇ ਜੋ ਹੈ ਉਸਦੇ ਦੁਨੀਆ ਨੂੰ ਛੱਡਣ ਤੋਂ ਬਾਅਦ, ਉਸਦੇ ਮਰਨ ਤੋਂ ਬਾਅਦ ਜੇਕਰ ਜੁਆਇੰਟ ਨਾਮਜ਼ਦਗੀ ਦੀ ਸਥਿਤੀ ਵਿੱਚ ਕਿਸੇ ਨਾਮਜ਼ਦ ਦਾ ਦੇਹਾਂਤ ਹੋ ਜਾਂਦਾ ਹੈ ਤਾਂ ਰਾਸ਼ੀ ਬਾਕੀ ਬਚੇ ਨਾਮਜ਼ਦਾਂ ਵਿੱਚ ਵੰਡੀ ਜਾਵੇਗੀ। ਸਕਸੈਸਿਵ ਨਾਮਜ਼ਦਗੀ ਵਿੱਚ ਇੱਕ ਦੇ ਬਾਅਦ ਦੂਜਾ ਹੱਕਦਾਰ ਹੋਵੇਗਾ। ਤੇ ਇਸ ਦੇ ਨਾਲ ਹੀ ਨਾਮਜ਼ਦ ਜੋੜਨ ਲਈ ਪੂਰਾ ਨਾਮ, ਜਨਮ ਤਰੀਕ, ਪਤਾ, ਖਾਤਾ ਨੰਬਰ ਅਤੇ ਹਿੱਸੇਦਾਰੀ ਵਰਗੇ ਵੇਰਵੇ ਜ਼ਰੂਰੀ ਹੁੰਦੇ ਨੇ। ਖਾਤਾਧਾਰਕ ਜੋ ਹੈ ਕਿਸੇ ਵੀ ਸਮੇਂ ਨਾਮਜ਼ਦ ਵਿਅਕਤੀ ਨੂੰ ਬਦਲ ਸਕਦੇ ਨੇ ਜਾਂ ਫਿਰ ਉਸ ਨੂੰ ਰੱਦ ਵੀ ਕਰ ਸਕਦੇ ਨੇ। ਕਿਸ ਨੂੰ ਕਿੰਨਾ ਹਿੱਸਾ ਮਿਲੇਗਾ, ਇਸ ਦਾ ਜ਼ਿਕਰ ਵੀ ਕੀਤਾ ਜਾ ਸਕਦਾ ਹੈ। ਬੈਂਕ ਦੀ ਬ੍ਰਾਂਚ ਬਾਰੇ ਦੱਸ ਦਈਏ ਕਿ ਜੇਕਰ ਤੁਹਾਡਾ ਖਾਤਾ ਹੈ, ਉਸ ਬੈਂਕ ਦੀ ਨਾਮਜ਼ਦਗੀ ਸ਼ਾਖਾ ਦੇ ਵਿੱਚ ਜਾਓ, ਨਾਮਜ਼ਦਗੀ ਅਪਡੇਸ਼ਨ ਫਾਰਮ ਭਰੋ, ਬੈਂਕ ਅਧਿਕਾਰੀ ਦਸਤਾਵੇਜ਼ ਦੀ ਜਾਂਚ ਕਰਨਗੇ ਤੇ ਜਿਸ ਤੋਂ ਬਾਅਦ ਅਪਡੇਸ਼ਨ ਕਨਫਰਮ ਕੀਤੀ ਜਾਵੇਗੀ। ਤੇ ਇਸ ਦੇ ਨਾਲ ਹੀ ਆਨਲਾਈਨ ਜੋ ਇਸ ਦੀ ਮਾਧਿਅਮ ਹੈ ਉਸ ਬਾਰੇ ਦੱਸ ਦਿੰਦੇ ਹਾਂ ਕਿ ਤੁਸੀਂ ਨੈਟ ਬੈਂਕਿੰਗ ਜਾਂ ਫਿਰ ਮੋਬਾਈਲ ਐਪ ਰਾਹੀਂ ਵੀ ਨਾਮਜ਼ਦਗੀ ਸੈਕਸ਼ਨ ਦੇ ਵਿੱਚ ਜਾ ਕੇ ਇਸ ਨੂੰ ਅਪਡੇਟ ਕਰ ਸਕਦੇ ਹੋ।
ਅਪਡੇਸ਼ਨ ਦਾ ਮੈਸੇਜ ਜੋ ਹੈ SMS ਜਾਂ ਫਿਰ ਈਮੇਲ ਤੇ ਆਵੇਗਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਬੈਂਕ ਲੋਕਰ ਬਾਰੇ ਜੋ ਹੈ ਸਿਰਫ ਸਕਸੈਸਿਵ ਨਾਮਜ਼ਦ ਹੋਣਗੇ, ਤੇ ਇਸ ਦਾ ਮਤਲਬ ਇਹ ਹੈ ਕਿ ਜੋ ਪਹਿਲਾ ਨਾਮਜ਼ਦ ਉਪਲਬਧ ਨਹੀਂ ਹੈ ਤਾਂ ਅਗਲਾ ਵਿਅਕਤੀ ਉਸ ਦਾ ਹੱਕਦਾਰ ਹੋਵੇਗਾ। ਤੇ ਮਿਊਚੁਅਲ ਫੰਡ ਅਤੇ ਡੀਮੈਟ ਖਾਤੇ ਬਾਰੇ ਦੱਸ ਦਈਏ ਕਿ ਇਹਨਾਂ ਲਈ ਵੱਧ ਤੋਂ ਵੱਧ 10 ਨਾਮਜ਼ਦ ਬਣਾਏ ਜਾ ਸਕਦੇ ਨੇ। ਤੇ LIC ਪਾਲਿਸੀਆਂ ਬਾਰੇ ਦੱਸ ਦਈਏ ਕਿ LIC ਨਾਲ ਜੁੜੀਆਂ ਪਾਲਿਸੀਆਂ ਦੇ ਵਿੱਚ ਪਹਿਲਾਂ ਵਾਂਗ ਹੀ ਮਲਟੀਪਲ ਨਾਮਜ਼ਦ ਬਣਾਉਣ ਲਈ ਇਜਾਜ਼ਤ ਬਰਕਰਾਰ ਹੈ।